ਖਾਸ ਅੱਜ ਤੈਨੂੰ ਗੱਲ ਦੱਸਦਾ ਆ, ਜਿਹੜੇ ਤੁਸੀਂ ਹੰਝੂ ਬਹਾਏ ਆ ਨਾ, ਰੋਏ ਆ ਮਸੀਹ ਦੇ ਵਿੱਚ, ਤੁਸੀਂ ਖੁਦਾ ਦੇ ਕੋਲ ਰੋਏ ਆ, ਉਹਨੇ ਤੁਹਾਡਾ ਇੱਕ ਕੁੱਪੀ ਦੇ ਵਿੱਚ ਤੁਹਾਡੇ ਅੱਥਰੂ ਜਮ੍ਹਾਂ ਕੀਤੇ, ਉਦੋਂ ਪ੍ਰਭੂ ਤੁਹਾਡੇ ਅੱਥਰੂ ਤੁਹਾਨੂੰ ਦੱਸਦਾ ਬੋਤਲ ਦੇ ਵਿੱਚ ਪਾਏ। ਸਾਰੇ ਬੋਲੋ ਹਾਲੇਲੂਇਆ। ਠੀਕ ਹੈ ਨਾ? ਇਹ ਨਾ ਸੋਚੋ ਵੀ ਸਾਡੇ ਜਿਹੜੇ ਅੱਥਰੂ ਨਿਕਲ ਕੇ ਪ੍ਰਭੂ ਦੇ ਅੱਗੇ ਉਹ ਬੇਕਾਰ ਧਰਤੀ ਤੇ ਰੋਲ ਮਿੱਟੀ 'ਚ ਮਿਲ ਗਏ। ਨਹੀਂ, ਉਹ ਪ੍ਰਭੂ ਨੇ ਉਹਦੇ ਵਿੱਚ ਜਮ੍ਹਾਂ ਕੀਤੇ ਹੋਏ ਆ ਇੱਕ ਕੁੱਪੀ ਦੇ ਵਿੱਚ। ਉਹ ਤੁਹਾਨੂੰ ਦਿਖਾਏਗਾ ਕੱਲੇ ਕੱਲੇ ਦੇ ਅੱਥਰੂ। ਸਾਰੇ ਬੋਲੋ ਹਾਲੇਲੂਇਆ। ਬਾਈਬਲ 'ਚ ਲਿਖਿਆ ਆ, ਕੀ ਲਿਖਿਆ ਆ? ਵਰਤ ਨਾਲ, ਵਰਤ ਰੱਖ ਕੇ ਰੋਂਦੇ ਹੋਏ, ਠੀਕ ਹੈ ਨਾ, ਆਪਣੇ ਕੱਪੜੇ ਨਹੀਂ ਬਲਕਿ ਆਪਣੇ ਹਿਰਦਿਆਂ ਨੂੰ ਪਾੜਦੇ ਹੋਏ ਪਰਮੇਸ਼ਰ ਦੀ ਹਜ਼ੂਰੀ 'ਚ ਆਓ ਤੇ ਉਹਦੇ ਅੱਗੇ ਰੋ ਰੋ ਕੇ ਦੁਆ ਕਰੋ। ਸਾਰੇ ਬੋਲੋ ਹਾਲੇਲੂਇਆ। ਠੀਕ ਹੈ ਨਾ? ਤੇ ਉਹਦੇ ਜਿਹੜੇ ਅੱਥਰੂ ਆ ਤੁਹਾਡੇ ਆ, ਉਹ ਸਾਰੇ ਕੁੱਪੀ ਵਿੱਚ ਜਮ੍ਹਾਂ ਹੋ ਗਏ ਆ। ਸਾਰੇ ਬੋਲੋ ਹਾਲੇਲੂਇਆ। ਸੋ ਪ੍ਰਭੂ ਤੁਹਾਨੂੰ ਆਸ਼ੀਸ਼ ਦੇ ਯਿਸੂ ਦੇ ਨਾਮ ਵਿੱਚ। ਸੋ ਪਿਛਲੇ ਸਾਲ ਵੀ ਇਸੇ ਤਰ੍ਹਾਂ ਇਹ ਮੀਂਹ ਦੇ ਦਿਨ ਆਉਂਦੇ ਰਹੇ ਆ, ਬਰਸਾਤਾਂ ਦੇ, ਪਿਛਲੇ ਸਾਲ ਵੀ ਇਹ ਆਉਂਦੇ ਰਹਿਣਗੇ। ਤਾਂ ਅਹ, ਹਰ ਐਤਵਾਰ ਚਰਚ ਜਿਹੜਾ ਆ ਉਹ ਚੱਲਦਾ ਰਹੇਗਾ ਔਰ ਪ੍ਰਭੂ ਦੀ ਮਹਿਮਾ ਹੁੰਦੀ ਰਹੇਗੀ। ਸਾਰੇ ਬੋਲੋ ਹਾਲੇਲੂਇਆ। ਤੇ ਉਹਨਾਂ ਦਾ ਬਹੁਤ ਵੱਡਾ ਫਲ ਆ ਜੋ ਬਾਰਿਸ਼ ਵਿੱਚ ਵੀ, ਧੁੱਪ ਵਿੱਚ ਵੀ ਜ਼ਰੂਰੀ ਕੰਮਾਂ ਨੂੰ ਛੱਡ ਕੇ ਪ੍ਰਭੂ ਦੀ ਹਜ਼ੂਰੀ ਵਿੱਚ ਆਉਂਦੇ ਆ ਔਰ ਪ੍ਰਭੂ ਉਹਨਾਂ ਨੂੰ ਉੱਚਿਆ ਕਰੇਗਾ। ਬਾਈਬਲ 'ਚ ਲਿਖਿਆ ਹੈ ਉਹਨਾਂ ਨੂੰ ਉਹਨਾਂ ਲਈ ਘਰ ਤਿਆਰ। ਯਿਸੂ ਪ੍ਰਭੂ ਯਿਸੂ ਨੇ ਕਿਹਾ, ਮੈਂ ਜਾ ਰਿਹਾ ਤੇ ਤੁਹਾਡੇ ਲਈ ਘਰ ਤਿਆਰ ਕਰਨ ਜਾ ਰਿਹਾ। ਸਾਰੇ ਬੋਲੋ ਹਾਲੇਲੂਇਆ।